ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਕਰਨ ਭਾਜੀ।
ਹੋਰ ਸੁਣਾਓ, ਠੀਕ ਠਾਕ?
ਵਧੀਆ ਭਾਈ, ਤੁਸੀਂ ਸੁਣਾਓ?
ਬਸ ਵਧੀਆ ਵਧੀਆ ਵੀਰੇ। ਵੀਰ ਜੀ, ਆਪਣਾ ਐਡਰੈਸ ਬੋਲ ਦਿਓ ਜੀ।
ਪਿੰਡ ਸੇਖਵਾਂ।
ਹਾਂਜੀ।
ਤੇ ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ। ਨਾਮ ਬੋਬੀ ਜੀ, ਅਚਲ ਸਾਹਿਬ ਲਾਗੇ ਤੇ ਅੰਮੋ ਨੰਗਲ ਦੇ ਵਿੱਚ ਪੈ ਜਾਂਦਾ ਜੀ।
ਠੀਕ ਹੈ ਜੀ। ਠੀਕ ਹੈ, ਠੀਕ ਹੈ, ਠੀਕ ਹੈ।
ਠੀਕ ਹੈ, ਫੋਨ ਨੰਬਰ 7526912468।
ਠੀਕ ਹੈ ਵੀਰੇ, ਠੀਕ ਹੈ ਜੀ।
ਹਾਂਜੀ।
ਕਰੀਏ ਫਿਰ ਵੀਰੇ ਸ਼ੁਰੂ?
ਬਿਲਕੁਲ।
ਆ ਗਈ ਜਰਸੀ ਆ ਨਾ ਵੀਰੇ?
ਜਰਸੀ ਵੈੜ ਹੈ ਭਾਜੀ, ਇਹ ਦੂਜੇ ਸੂਏ ਵੈੜ ਜੇ।
ਇਹ ਗੱਭਣ ਹੈ ਵੀਰੇ?
ਨਹੀਂ, ਸੂਈ ਜੇ।
ਅੱਛਾ, ਸੂਈ ਆ।
ਬੱਚਾ ਇਹਦਾ ਮਰ ਗਿਆ ਜੇ।
ਅੱਛਾ, ਬੱਚਾ ਮਰਿਆ।
ਮਹੀਨੇ ਡੇਢ ਮਹੀਨੇ ਸੂਈ ਜੇ।
ਠੀਕ ਹੈ, ਠੀਕ ਹੈ।
ਐਵੇਂ ਆਪਾਂ ਕਹੀ ਜਾਈਏ ਕਿ 20 ਦਿਨਾਂ ਦੀ ਸੂਈ ਆ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਬਾਕੀ ਬਰੀਡ ਬਰੂਡ ਫੁੱਲ ਆ ਨਾ ਵੀਰ ਜੀ ਵੈੜ?
ਕਰਨ ਭਾਜੀ, ਠੰਡੀ ਆ ਵੈੜ।
ਠੀਕ ਹੈ, ਹਾਂਜੀ ਹਾਂਜੀ।
ਥਣ ਦਿਖਾਓ।
ਥਣ ਥੁਣ ਵੀ ਬੜਾ ਸਪੈਸ਼ਲ ਲੱਗਾ।
ਥਣ ਵੇਖੋ ਕਰਨ ਭਾਜੀ। ਬਾਕੀ ਚੋਈਆਂ ਜੇ ਭਾਜੀ 6 ਵਜੇ।
ਹਾਂਜੀ ਹਾਂਜੀ ਹਾਂਜੀ, ਚਵਾਈ ਕੀਤੀ ਹੈ ਜੀ।
ਹਾਂ ਵੇਖੋ। ਬਾਕੀ ਮਾੜਾ ਜਿਹਾ ਚੱਲੇ ਡੰਗਰ ਕਰਦਾ ਹੈ।
ਹਾਂਜੀ ਹਾਂਜੀ, ਕੈਮਰੇ ਤੋਂ ਨਾਲ ਡਰਦਾ ਹਨਾ।
ਹਾਂਜੀ। ਖੋਲੀਏ ਭਾਜੀ?
ਹਾਂਜੀ ਹਾਂਜੀ, ਖੋਲੋ ਖੋਲੋ ਵੀਰੇ। ਦੁੱਧ ਵੀਰੇ ਇਹਦੇ ਥੱਲੇ ਪੱਕਾ?
ਦੁੱਧ ਕਰਨ ਭਾਜੀ ਇਹ ਥੱਲੇ 12 ਲੀਟਰ ਜੀ। 10 ਕਿਲੋ ਦੀ ਗਾਰੰਟੀ ਦਵਾਂਗੇ।
ਅੱਛਾ, 12 ਠੀਕ ਹੈ ਜੀ।
ਤੇ ਦੰਦੋਂ ਵੀ ਇਹ ਛਿੱਗੀ ਜੇ।
ਅੱਛਾ, ਦੰਦੋਂ ਛਿੱਗੀ ਆ।
ਹਾਂਜੀ ਹਾਂਜੀ।
ਠੀਕ ਹੈ ਜੀ। ਬਾਕੀ ਚੰਗੀ ਬਰੀਡ ਬਰੂਡ ਬੜੀ ਆ ਨਾ ਵੀਰੇ, ਗਾਂ ਤਿਆਰ ਹੋ ਜਾਏ ਵੱਛੀ ਫੇਰ ਰਕਮ ਦੀ ਆ। ਥਣ ਥੁਣ ਵੀ ਬੜਾ ਵਧੀਆ ਚਵਾਈ ਵਾਲਾ ਲੱਗਾ, ਹੱਥ ਦੀ ਚਵਾਈ ਵਾਲਾ। ਆਇਓ ਵੀਰ ਜੀ।
ਕਰਨ ਭਾਜੀ, ਬੂਥੀ ਦਿਖਾਓ।
ਬੂਥੀ ਬਾਥੀ ਫੁੱਲ ਓਕੇ ਰਿਪੋਰਟ ਆ। ਬਾਕੀ ਕੱਦ ਕੁੱਦ ਵੀ ਫੁੱਲ ਹੈ, ਪੰਜਾਬ ਵਾਲੀ ਜਰਸੀ, ਕੋਈ ਹਿਮਾਚਲ ਵਾਲੀ ਨਹੀਂ ਹੈਗੀ।
ਬਾਕੀ ਪਹਾੜਾਂ ਸੁੱਟੀ ਦਾ ਕਰਨ ਭਾਜੀ।
ਹਾਂਜੀ ਹਾਂਜੀ।
ਤੇ ਰੱਸੀ ਨਹੀਂ ਪਾਈ ਦੀ।
ਠੀਕ ਹੈ ਜੀ, ਠੀਕ ਹੈ।
ਰੱਸੀ ਤੋਂ ਬਿਨਾਂ।
ਠੀਕ ਹੈ ਵੀਰੇ, ਠੀਕ ਹੈ ਜੀ। ਦੁੱਧ ਦਾ ਤੇ ਜਿੱਦਾਂ ਹੁਣ ਬਰਸਨ ਆ ਗਏ, ਇਹ ਤੇ ਵਧੂਗੀ ਹਨਾ ਜੀ?
ਭਾਜੀ, ਦੁੱਧ ਕਹਿਣ ਨੂੰ ਭਾਵੇਂ ਆਪਾਂ 13 ਲੀਟਰ 14 ਵੀ ਕਹੀ ਜਾਈਏ।
ਹਾਂਜੀ ਹਾਂਜੀ।
ਠੀਕ ਹੈ, ਪਰ ਆਪਣੀ 12 ਲੀਟਰ 10 ਕਿਲੋ ਦੀ ਗਾਰੰਟੀ ਜੀ।
ਠੀਕ ਹੈ ਜੀ, 10 ਕਿਲੋਆਂ ਦੀ ਗਾਰੰਟੀ ਆ ਆਪਣੀ ਹਨਾ ਜੀ?
ਬਿਲਕੁਲ ਭਾਜੀ।
ਬਾਕੀ ਕੋਈ ਟਾਈਮ ਬਾਜ਼ਾਰ ਨਹੀਂ ਲੱਗਾ।
ਪੱਠੇ ਪੁੱਠੇ ਨਹੀਂ ਹੈਗੇ ਕਰਨ ਭਾਜੀ, ਜੇ ਪਰਸੋਂ ਹੋਇਆ, ਤੁਹਾਡੀ ਗੱਲ ਸਹੀ ਆ।
ਹਾਂਜੀ ਹਾਂਜੀ, ਬਰਸਨ ਹੋਇਆ ਫਿਰ ਦੁੱਧ ਵਧੂ।
ਹਾਂਜੀ ਹਾਂਜੀ।
ਇਹਦਾ ਫਿਰ ਰੇਟ ਬੋਬੀ ਵੀਰ?
ਰੇਟ ਤੇ ਜੇ ਬੱਚਾ ਹੁੰਦਾ ਤੇ ਵੈੜ ਤੇ 45,000 ਦਾ ਹੱਕ ਰੱਖਦੀ।
ਰੱਖਦੀ ਵੀਰੇ, ਰੱਖਦੀ।
ਠੀਕ ਹੈ ਜੀ।
ਆਪਾਂ ਜਾਇਜ਼ ਹੀ ਦੇਣੀ ਆ ਭਰਾ ਨੂੰ।
36,000 ਦੀ ਦੇ ਦਈਏ?
ਕਰ ਦਈਏ ਮਾਣ ਤਾਣ।
33,000 ਦੀ ਵੈੜ ਦੇ ਦਾਂਗੇ ਭਾਜੀ।
ਚਲੋ ਬਾਕੀ ਕੋਈ ਫੋਨ ਫਾਨ।
100 ਕਿਲੋਮੀਟਰ ਪਹੁੰਚ ਵਿੱਚ।
ਲਓ ਜੀ, 33,000 ਦੀ ਵੈੜ, 100 ਕਿਲੋਮੀਟਰ ਪਹੁੰਚ।
ਬਾਕੀ ਵੈੜ ਦੀ।
ਦੇ ਨਜ਼ਾਰਾ ਬੰਨਤਾ ਤੇ। ਬਿਲਕੁਲ ਵੀਰੇ, ਬਿਲਕੁਲ।
ਥਣ ਦਿਖਾਓ ਭਾਜੀ, ਕਿੱਦਾਂ ਗੁਲਾਬੀ ਥਣ ਲੱਗਾ।
ਚੰਗਾ ਥਣ ਲੱਗਾ ਟੌਪ ਦਾ।
ਠੀਕ ਹੈ ਜੀ। ਬਾਕੀ ਭਾਜੀ ਆਪਣੀ ਗਾਰੰਟੀ, ਥਣਾਂ ਦੀ ਗਾਰੰਟੀ, ਦੁੱਧ ਦੀ ਗਾਰੰਟੀ ਆਪਣੀ।
ਠੀਕ ਹੈ ਵੀਰੇ, ਠੀਕ ਹੈ ਜੀ। ਗਾੜੀ ਆ ਗਈ ਵੀਰ ਜੀ, HF ਆ ਨਾ ਇਹ?
ਹਾਂਜੀ ਹਾਂਜੀ ਭਾਜੀ।
ਡੱਬੀ ਵੈੜ ਆ ਗਈ HF।
ਠੰਡੀ ਠੁੰਡੀ ਜੇ ਵੈੜ।
ਇਹ ਵੀਰੇ ਸੂਈ ਜਾਂ ਕਿੱਦਾਂ?
ਸੂਈ ਭਾਜੀ, ਇਹਦੇ ਮਗਰ ਵੱਛਾ ਜੇ ਅੰਦਰ ਹੈ।
ਅੱਛਾ, ਵੱਛਾ ਅੰਦਰ ਆ, ਠੀਕ ਹੈ ਜੀ।
ਬਾਕੀ ਗੱਲ ਭਾਈ, 6 ਵਜੇ ਦੀਆਂ ਆਪਾਂ ਧਾਰਾਂ ਕੱਢੀਆਂ ਜੇ।
ਠੀਕ ਹੈ ਜੀ, ਠੀਕ ਹੈ।
ਆਪਾਂ ਪਹਿਲਾਂ ਵੀ ਇਹੋ ਗੱਲ ਵੀਡੀਓ ਤੇ ਕਹੀ।
ਹਾਂਜੀ ਹਾਂਜੀ, ਕੋਈ ਟਾਈਮ ਬਾਜ਼ਾਰ ਨਹੀਂ ਲੱਗਾ।
ਦੂਜੇ ਸੂਏ ਵੈੜ ਜੀ।
ਕਿੰਨੇ ਕੁ ਦਿਨਾਂ ਦੀ ਸੂਈ ਵੀਰੇ?
ਭਾਜੀ, ਇਹਨੂੰ ਕੋਈ 15 ਦਿਨ ਹੋ ਗਏ ਜੀ।
ਠੀਕ ਹੈ ਜੀ, 15 ਕੁ ਦਿਨ ਹੋ ਗਏ ਸੂਈ ਨੂੰ।
ਹਾਂਜੀ।
ਚੰਗੀ ਵੈੜ ਵੀਰ ਜੀ, ਇਹ ਵੀ ਦੁੱਧ ਦਾ ਚੰਗਾ ਚਵਾਈ ਜਾਓ। ਬਰੀਡ ਬਰੂਡ ਬੜੀ ਵੈੜ ਤੇ ਨਾ।
ਬਹੁਤ ਬਰੀਡ ਹੈ ਭਾਜੀ, ਦੂਜੇ ਸੂਏ ਵੈੜ।
ਠੀਕ ਹੈ ਜੀ, ਧਿਆਨ ਨਾਲ, ਧਿਆਨ ਨਾਲ। ਚੰਗੀ ਟੌਪ ਦੀ ਵੈੜ ਹੈ, ਡਰਦੀ ਥੋੜੀ ਜਾਂ, ਧਿਆਨ ਨਾਲ।
ਬਾਕੀ ਭਾਜੀ ਮੰਗੇ ਤੋਂ ਬਗੈਰ।
ਠੀਕ ਹੈ, ਠੀਕ ਹੈ, ਠੀਕ ਹੈ। ਇਦਾਂ ਹੀ ਆ ਨਾ ਜੀ?
ਹਾਂਜੀ।
ਪੂਰੀ ਟੌਪ ਦੀ ਵੈੜ ਆ, ਬਰੀਡ ਬਰੂਡ ਚੰਗੀ ਆ। ਬਾਕੀ ਦੁੱਧ ਵੀਰ ਜੀ ਸੇਵਾ ਦਾ।
ਦੁੱਧ ਭਾਜੀ ਇਹ ਥੱਲੇ 9 ਕਿਲੋ ਜੇ।
ਅੱਛਾ ਜੀ।
ਆਪਾਂ 8 ਕਿਲੋ ਦੀ ਗਾਰੰਟੀ ਦਵਾਂਗੇ।
ਠੀਕ ਹੈ ਵੀਰੇ, ਠੀਕ ਹੈ ਜੀ।
ਠੀਕ ਹੈ ਜੀ।
ਠੀਕ ਹੈ ਜੀ।
ਬਾਕੀ ਵੈੜ ਠੰਡੀ ਠੁੰਡੀ ਹੈ ਭਾਜੀ।
ਠੀਕ ਹੈ ਵੀਰ ਜੀ, ਠੀਕ ਹੈ ਜੀ। ਇਹਦਾ ਫਿਰ ਰੇਟ ਵੀਰ?
ਦੇ ਦਈਏ 37,000 ਦੀ।
ਕਰ ਦਈਏ ਮਾਣ ਤਾਣ।
34,000 ਦੀ ਭਾਜੀ ਵੈੜ ਦੇ ਦਾਂਗੇ।
ਚਲੋ ਠੀਕ ਆ।
100 ਕਿਲੋਮੀਟਰ ਪਹੁੰਚ ਵਿੱਚ।
ਲਓ ਜੀ, 100 ਕਿਲੋਮੀਟਰ ਪਹੁੰਚ। 33 33 ਦੀਆਂ ਨਾ ਕਰ ਦਈਏ?
ਚਲੋ ਭਾਜੀ, ਜਿੱਦਾਂ ਤੁਸੀਂ ਕਹਿਤਾ ਕਰ।
ਲਓ ਜੀ, 33 33 ਹਜ਼ਾਰ ਦੀਆਂ ਕਰਤੀਆਂ ਵੀਰ ਨੇ, 100 ਕਿਲੋਮੀਟਰ ਪਹੁੰਚ।
100 ਕਿਲੋਮੀਟਰ ਪਹੁੰਚ।
ਠੀਕ ਆ ਜੀ, ਠੀਕ ਆ।
ਇਹ ਭਾਜੀ ਪਹਿਲੀ ਵੀਡੀਓ ਤੋਂ ਆਪਾਂ ਵੈੜ ਪਾਈ ਸੀ।
ਹਾਂਜੀ।
ਠੀਕ ਹੈ ਜੀ। ਕਿਸੇ ਭਰਾ ਨੇ ਸਾਈ ਵੀ ਪਾਈ ਸਾਨੂੰ 1500 ਰੁਪਈਆ।
ਠੀਕ ਹੈ, ਠੀਕ ਹੈ।
ਬਾਈ ਕੋਈ ਫੈਮਿਲੀ ਮੁਸ਼ਕਲ ਪੈ ਗਈ ਉਹਦੀ।
ਹਾਂਜੀ, ਹਾਂਜੀ।
ਉਹਨੇ ਵੈੜ।
ਚਲੋ ਕੋਈ ਗੱਲ ਨਹੀਂ ਵੀਰ ਜੀ, ਕਈ ਗੱਲਾਂ ਬਾਤਾਂ ਹੋ ਜਾਂਦੀਆਂ।
ਬਾਕੀ ਭਾਜੀ ਇਹ ਵੈੜ ਥੱਲੇ ਦੁੱਧ ਇਸ ਟਾਈਮ 14 ਲੀਟਰ ਦਾ ਵਿਖਾਵਾ ਹੈ।
ਅੱਛਾ ਜੀ।
ਪਰ 12 ਕਿਲੋ ਦੀ ਗਾਰੰਟੀ ਦਵਾਂਗੇ ਜੀ।
12 ਕਿਲੋਆਂ ਦੀ ਗਾਰੰਟੀ ਹੈ ਨਾ ਜੀ?
ਹਾਂਜੀ।
ਥਣ ਥੁਣ ਬੜਾ ਸਪੈਸ਼ਲ ਲੱਗਾ।
ਹਾਂਜੀ, ਬਾਕੀ ਠੰਡੀ ਠੁੰਡੀ ਹੈ ਭਾਜੀ।
ਠੀਕ ਹੈ ਵੀਰ ਜੀ, ਠੀਕ ਹੈ ਜੀ। ਖੋਲ ਕੇ ਤੋਰ ਦੋ। ਫਿਰ ਵੀਰ ਜੀ ਮਾਲ ਵੇਚ ਗਿਆ ਪਿਛਲੀ ਵੀਡੀਓ?
ਸਾਰਾ ਵਿਕ ਗਿਆ ਕਰਨ ਭਾਜੀ।
ਚਲੋ ਵਧੀਆ ਵਧੀਆ।
ਮਾਲ ਭਾਜੀ ਤੁਹਾਨੂੰ ਪਤਾ ਸਾਫ ਸੁਥਰਾ ਹੁੰਦਾ।
ਸਾਫ ਸੁਥਰਾ, ਰੇਟ ਬੜਾ ਭਾਈ ਜਾਇਜ਼ ਜੀ ਤੁਹਾਡਾ। ਚੰਗਾ ਥਣ ਥੁਣ ਵੀ ਚੰਗਾ ਲੱਗਾ, ਬਰੀਡ ਇਹਦੀ ਵੀ ਚੰਗੀ ਕਰਮਾਂ ਵਾਲੀ ਦੀ।
ਲੀਟਰ ਵਾਲਾ ਭਾਈ ਦੁੱਧ 12 ਲੀਟਰ ਦਵਾਂਗੇ ਚੋ ਕੇ।
ਠੀਕ ਆ ਜੀ, ਠੀਕ ਹੈ। ਵੇਖੋ ਵੀਰ ਜੀ ਵੈੜ ਚੰਗੀ ਟੌਪ ਦੀਆਂ ਵਾ ਵੀਰ ਕੋਲ ਵੈੜਾਂ। ਰੇਟ ਵੀਰ ਦਾ ਬਿਲਕੁਲ ਹੀ ਜਾਇਜ਼ ਨੋਰਮਲ ਜਿਹਾ ਹੁੰਦਾ। ਗਾੜੀ ਬਹਾਨਾ ਬਹੂਨਾ ਵੀ ਚੰਗਾ ਇਹਦਾ, ਫਿਕਸ ਹੀ ਆਰਡਰ ਆ ਗਿਆ। ਇਹਦਾ ਰੇਟ ਫਿਰ ਵੀਰੇ?
ਭਾਜੀ ਇਹਦਾ ਰੇਟ ਪਾਇਆ ਸੀ 40,000 ਰੁਪਏ।
ਹਾਂਜੀ।
ਵੀਡੀਓ ਤੇ।
ਹਾਂਜੀ, ਹਾਂਜੀ।
1500 ਰੁਪਏ ਫਿਰ ਛੋੜ ਕਰ ਦਿੰਦੇ ਆ ਜਿਹੜਾ ਹੈਗਾ ਸੀ।
ਆਹੋ ਚਲੋ ਵੇਖ ਲਓ, ਇਦਾਂ ਕਰ ਲੈਂਦੇ। ਹਾਂਜੀ, ਹਾਂਜੀ।
ਦੇ ਦਈਏ 37,000 ਦੀ।
ਅੱਛਾ, ਕਰ ਦਈਏ ਮਾਣ ਤਾਣ ਕੇ ਹੈਗੀ ਕਸਰ?
36,000 ਦੀ ਵੈੜ।
ਚਲੋ ਠੀਕ ਹੈ, ਕੋਈ ਫੋਨ ਲਾਏ ਬਾਕੀ ਕਰ ਦਿਓ ਹਨਾ ਮਾਨ।
ਭਾਜੀ, ਕਰ।
ਠੀਕ ਹੈ ਵੀਰ ਜੀ।
ਬਾਕੀ ਕੋਈ ਜੋੜਾ ਪਾਊਗਾ, ਉਹ ਚੋਂ ਮਾਣ ਤਾਣ ਹੋਰ ਕਰ ਦਾਂਗੇ।
ਹਾਂਜੀ। ਠੀਕ ਹੈ ਵੀਰ ਜੀ, 33 33 ਹਜ਼ਾਰ ਦੀਆਂ ਆਹ ਦੋਵੇਂ ਵੈੜਾਂ ਤੇ ਆਹ 37, ਕਿੰਨੇ ਕਿਹਾ ਇਹ?
ਇਹ ਭਾਜੀ ਆਪਣੇ 37 ਦੀ।
ਆਹ 37,000 ਦੀ। ਠੀਕ ਹੈ ਵੀਰ ਜੀ, ਚੰਗੀਆਂ ਵੀਰ ਕੋਲ ਵੈੜਾਂ ਟੌਪ ਦੀਆਂ, ਬਾਕੀ ਬਰੀਡ ਬਰੂਡ ਫੁੱਲ ਆ। ਹਾਂਜੀ, ਬੱਚਾ।
ਆਹ ਭਾਜੀ ਜਿਹੜੀ ਐਂਡ ਤੇ ਖੋਲੀ ਆਪਾਂ।
ਹਾਂਜੀ, ਹਾਂਜੀ।
ਉਹਦੀ ਵੱਛੀ ਜੀ।
ਉਹਦੀ ਵੱਛੀ।
ਉਹ ਡੱਬੀ ਦਾ ਵੱਛਾ ਜੀ।
ਉਹ ਡੱਬੀ ਦਾ ਵੱਛਾ। ਠੀਕ ਹੈ ਵੀਰੇ, ਠੀਕ ਹੈ ਜੀ। ਇਹੋ ਵੀਰ ਜੀ ਵੈੜਾਂ ਫਿਰ ਹਨਾ ਆਪਣੇ ਕੋਲ। ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ ਜੀ।